ਅੱਜ 1 ਮਈ, ਯਾਨੀ ਕਿ ਅੱਜ ਦੇ ਦਿਨ ਨੂੰ ਮਜ਼ਦੂਰ ਦਿਵਸ ਵਜੋਂ ਮਨਾਇਆ ਜਾਂਦਾ। ਤੇ ਸਾਡੇ ਬਹੁਤ ਹੀ ਪਿਆਰ ਵਾਲੇ ਰਾਈਟਰ ਨੇ ਬੇਦੀ ਮੀਰਪੁਰੀ, ਤੇ ਉਹ ਵੀਰ ਦੀ ਲਿਖੀਆਂ ਹੋਈਆਂ ਬਹੁਤ ਸੋਹਣੀਆਂ ਲਾਈਨਾਂ ਤੁਹਾਡੇ ਨਾਲ ਮੈਂ ਸਾਂਝੀਆਂ ਕਰਨ ਲੱਗਿਆ। ਤੇ ਉਹਨਾਂ ਨੇ ਟਾਈਟਲ ਲਿਖਿਆ ਹੋਇਆ ਸੀ ਮਜ਼ਦੂਰਾਂ ਦੇ ਦਰਦ। ਤੇ ਬਿਲਕੁਲ ਦੇਖ ਕੇ, ਪੜ੍ਹ ਕੇ ਦਿਲ ਨੂੰ ਲੱਗਿਆ ਕਿ ਯਾਰ ਬਿਲਕੁਲ, ਕਿ ਮਜ਼ਦੂਰ ਬੰਦੇ ਤਾਂ ਅੱਜ ਵੀ ਦਿਹਾੜੀ ਤੇ ਜਾ ਰਹੇ ਨੇ ਤੇ ਉਹਨਾਂ ਦੇ ਨਾਂ ਤੇ ਛੁੱਟੀ ਕੀਤੀ ਹੋਈ ਆ। ਤੇ ਸੁਣਿਓ, ਜੇ ਤੁਹਾਨੂੰ ਚੰਗੀਆਂ ਲੱਗੀਆਂ ਤਾਂ ਸ਼ੇਅਰ ਜ਼ਰੂਰ ਕਰ ਦਿਓ। ਉਹਨਾਂ ਲਿਖਿਆ, ਮੈਂ ਕਿਰਤੀ ਹਾਂ ਮਜ਼ਦੂਰ ਦੋਸਤੋ, ਡਾਢਾ ਹਾਂ ਮਜਬੂਰ ਦੋਸਤੋ, ਦੇਸ਼ ਮੇਰੇ ਦੇ ਭੈੜੇ ਹਾਕਮ ਕਰ ਗਏ ਮੈਨੂੰ ਚੂਰ ਦੋਸਤੋ। ਅੱਗੇ ਲਿਖਿਆ, ਦਿਨ ਰਾਤ ਮੈਂ ਟੁੱਟ ਕੇ ਮਰਦਾ, ਔਖਾ ਤੁਰੇ ਗੁਜ਼ਾਰਾ ਘਰ ਦਾ, ਤੰਗੀਆਂ ਰਹੀਆਂ ਘੂਰ ਦੋਸਤੋ, ਮੈਂ ਕਿਰਤੀ ਮਜ਼ਦੂਰ ਦੋਸਤੋ। ਲੋਕਾਂ ਦੇ ਮੈਂ ਮਹਿਲ ਬਣਾਏ, ਲੋਕਾਂ ਦੇ ਮੈਂ ਮਹਿਲ ਬਣਾਏ, ਪਰ ਮੇਰੇ ਸਿਰ ਛੱਤ ਨਹੀਂ ਏ। ਕਾਹਦਾ ਕਰਾਂ ਗਰੂਰ ਦੋਸਤੋ, ਮੈਂ ਕਿਰਤੀ ਮਜ਼ਦੂਰ ਦੋਸਤੋ। ਹਰ ਥਾਂ ਮੈਨੂੰ ਲੁੱਟਿਆ ਜਾਂਦਾ, ਹਰ ਥਾਂ ਮੈਨੂੰ ਲੁੱਟਿਆ ਜਾਂਦਾ, ਹੱਕ ਮੰਗਣ ਤੇ ਕੁੱਟਿਆ ਜਾਂਦਾ। ਸਿਸਟਮ ਬੜਾ ਕਰੂਰ ਦੋਸਤੋ, ਮੈਂ ਕਿਰਤੀ ਮਜ਼ਦੂਰ ਦੋਸਤੋ, ਮੈਂ ਕਿਰਤੀ ਮਜ਼ਦੂਰ ਦੋਸਤੋ। ਫਿਰ ਅੱਗੇ ਵੀਰ ਹੱਲਾਸ਼ੇਰੀ ਦੇ ਰਿਹਾ, ਕਾਮਿਆਂ ਤਾਈਂ ਸਲਾਮ ਹੈ ਬੇਦੀ, ਕਾਮਿਆਂ ਤਾਈਂ ਸਲਾਮ ਹੈ ਬੇਦੀ, ਕਾਇਮ ਰਹੋ ਪੈਗਾਮ ਹੈ ਬੇਦੀ। ਬਦਲੂ ਵਕਤ ਜ਼ਰੂਰ ਦੋਸਤੋ, ਬਦਲੂ ਵਕਤ ਜ਼ਰੂਰ ਦੋਸਤੋ, ਮੈਂ ਕਿਰਤੀ ਮਜ਼ਦੂਰ ਦੋਸਤੋ, ਮੈਂ ਕਿਰਤੀ ਮਜ਼ਦੂਰ ਦੋਸਤੋ। ਚੰਗਾ ਲੱਗੇ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।